ਅਪ੍ਰੈਲ ਦੇ ਮਹੀਨੇ ਗੁਰਮੁਖੋ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ BabaBandaSinghBahadur ਤੇ ਉਹਦੇ ਸਾਥੀਆਂ ਨੂੰ ਘੇਰਾ ਪੈਂਦਾ ਹੈ। ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 7 ਮਹੀਨਿਆਂ ਦਾ ਘੇਰਾ ਸੀ ਨਾ 1704 ਦਾ, ਉਹਦੇ ਵਿੱਚ ਘੇਰੇ ਦੇ ਵਿੱਚ ਪਹਿਲੇ 4 ਮਹੀਨੇ ਸਿੱਖਾਂ ਦੇ ਕੋਲ ਖਾਣ ਦੇ ਲਈ ਭੋਜਨ ਅੰਦਰ ਜਮ੍ਹਾਂ ਹੋਇਆ ਸੀ, ਕਿਉਂਕਿ ਉਹ ਅਨੰਦਪੁਰ ਸਾਹਿਬ ਨਗਰ ਸੀ ਇੱਕ ਸਿੱਖਾਂ ਦਾ। ਪਰ ਜਿਹੜਾ ਦਾਸ ਨੰਗਲ ਦੀ ਗੜ੍ਹੀ ਇਹ ਸਿੱਖਾਂ ਨੂੰ ਘੇਰਾ ਪਿਆ ਨਾ, ਇਹ ਤੇ ਸਿੱਖ ਪਿੱਛੇ ਹਟਦੇ ਹਟਦਿਆਂ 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 ਇੱਥੇ ਆ ਕੇ ਸਹਾਰਾ ਲੈ ਕੇ ਟਿਕੇ ਸਨ। ਇਸ ਕਰਕੇ ਇਸ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਸਿੱਖ ਅਚਾਨਕ ਪਹੁੰਚੇ ਸੀ। ਇਸ ਕਰਕੇ ਪਹਿਲੇ ਦਿਨ ਤੋਂ ਹੀ ਇਹ ਕਹਿ ਲਓ ਵੀ ਭੋਜਨ ਦੇ ਨਾਲ ਜਿਹੜੀ ਸਿੱਖਾਂ ਦੀ ਬਿਪਤਾ ਉਹ ਭੋਜਨ ਕਰਕੇ ਸ਼ੁਰੂ ਹੋ ਗਈ ਸੀ ਪਹਿਲੇ ਦਿਨ ਤੋਂ। ਹੁਣ ਹੌਲੀ ਹੌਲੀ, ਖਾਸ ਕਰਕੇ ਸਰਦਾਰ ਗੰਡਾ ਸਿੰਘ ਇਹ ਗੱਲ ਲਿਖਦੇ ਨੇ, ਕਹਿਣ ਲੱਗੇ ਹੌਲੀ ਹੌਲੀ ਜਿਹੜਾ ਜਿਵੇਂ ਜਿਵੇਂ ਗਰਮੀ ਵੱਧਦੀ ਗਈ, ਉਵੇਂ ਉਵੇਂ ਆਲੇ ਦੁਆਲੇ ਜਿਹੜਾ ਸਿੱਖਾਂ ਨੇ ਪਾਣੀ ਛੱਡਿਆ ਸੀ, ਦਰਿਆ ਦਾ ਮੁਹਾਨ, ਨਦੀਆਂ ਦਾ ਮੁਹਾਨ ਆਪਣੇ ਵੱਲ ਮੋੜਿਆ ਸੀ ਤੇ ਇੱਕ ਦਲਦਲ ਉਸ ਜੰਗਲ ਦੇ ਵਿੱਚ ਆਸੇ-ਪਾਸੇ ਬਣਾਈ ਗਈ ਸੀ, ਉਹ ਹੌਲੀ ਹੌਲੀ ਸੁੱਕਣੀ ਸ਼ੁਰੂ ਹੋ ਗਈ। ਘੇਰਾ ਸੀ ਜਿਹੜਾ ਉਹ ਹੋਰ ਤੰਗ ਹੁੰਦਾ ਗਿਆ, ਤੰਗ ਹੁੰਦਾ ਗਿਆ। ਭਾਵੇਂ ਕਿ ਕਿਉਂਕਿ ਜਿਹੜਾ ਇਹ ਗੁਰਦਾਸ ਨੰਗਲ ਦੀ ਗੜ੍ਹੀ ਸੀ, ਇਹਦੇ ਆਲੇ ਦੁਆਲੇ ਬਹੁਤ ਵੱਡਾ ਜੰਗਲ ਸੀ ਔਰ ਉਸ ਪੂਰੇ ਦੇ ਪੂਰੇ ਜੰਗਲ ਨੂੰ ਹੀ ਦੁਸ਼ਮਣ ਨੇ ਘੇਰ ਕੇ ਰੱਖਿਆ ਪਿਆ ਸੀ। ਸਿੰਘ ਸਨ ਜਿਹੜੇ ਉਹ ਗੜ੍ਹੀ ਚੋਂ ਬਾਹਰ ਨਿਕਲਦੇ, ਇਦਾਂ ਜੰਗਲ ਦੇ ਇਲਾਕੇ ਵਿੱਚ ਦੀ ਹੁੰਦਿਆਂ ਘੇਰੇ ਨੂੰ ਤੋੜਦੇ। ਖਾਸ ਕਰਕੇ ਭਾਈ ਵਿਨੋਦ ਸਿੰਘ ਸਨ ਜਿਹੜੇ ਉਹ ਕਈ ਵਾਰ ਇਦਾਂ ਘੇਰਾ ਤੋੜਦੇ, ਬਾਹਰੋਂ ਰਸਦ ਲੈ ਕੇ ਆਉਂਦੇ ਸਿੱਖਾਂ ਦੇ ਲਈ ਅੰਦਰ ਵਾਸਤੇ। ਇਦਾਂ ਚਲਦਿਆਂ ਚਲਦਿਆਂ ਹੌਲੀ ਹੌਲੀ ਜਿਵੇਂ ਜਿਵੇਂ ਘੇਰਾ ਤੰਗ ਹੁੰਦਾ ਗਿਆ, ਦੁਸ਼ਮਣ, ਇਸ ਤੱਕ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਅਬਦੁਲ ਸਮੁੰਦ ਖਾਨ ਸੀ ਨਾ, ਉਹਨੇ 1000 ਤਰਖਾਣ ਤੇ 1000 ਬੇਲਦਾਰ ਉੱਥੇ ਇਕੱਠਿਆਂ ਕੀਤਾ ਔਰ 2000 ਊਠ ਸਨ ਜਿਹੜੇ ਉਹਨੇ ਇਕੱਠੇ ਕੀਤੇ ਉੱਥੇ। ਉਹ ਕਹਿੰਦਾ ਜੰਗਲ ਨੂੰ ਸਾਫ਼ ਕਰਨਾ ਸ਼ੁਰੂ ਕਰੋ। ਲਗਭਗ 2000 ਇਹ ਕਹਿ ਲਓ ਆਦਮੀ ਤੇ 2000 ਊਠ। ਊਠ ਕੀ ਸੀ ਵੀ ਜਿਹੜੇ ਦਰਖਤ ਕੱਟੇ ਜਾਣਗੇ ਉਹਨਾਂ ਲੱਕੜ ਨੂੰ ਢੋਣ ਵਾਸਤੇ ਆਸੇ-ਪਾਸੇ ਵੀ ਬਿਲਕੁਲ ਇਦਾਂ ਖਾਲੀ ਕੀਤਾ ਜਾਵੇ ਜੰਗਲ ਨੂੰ। 2000 ਤਰਖਾਣ ਤੇ ਬੇਲਦਾਰ ਤੇ 2000 ਊਠ ਸਨ ਜਿਹੜੇ ਉਹਨੇ ਜੰਗਲ ਕੱਟਣ ਦੇ ਲਈ ਅਬਦੁਲ ਸਮੁੰਦ ਖਾਨ ਨੇ ਲਾਏ ਸੀ। ਇਹ ਜ਼ਕਰੀਆ ਖਾਨ ਦਾ ਪਿਓ ਸੀ ਅਬਦੁਲ ਸਮੁੰਦ ਖਾਨ।
ਤੋ ਹੌਲੀ ਹੌਲੀ ਘੇਰਾ ਸੁੰਗੜਦਾ ਗਿਆ। ਜਿਹੜੇ ਦੁਸ਼ਮਣ ਸੀ ਉਹ ਬਿਲਕੁਲ ਗੁਰਦਾਸ ਨੰਗਲ ਦੀ ਇਸ ਗੜ੍ਹੀ ਦੇ ਦਰਵਾਜ਼ੇ ਤੱਕ ਪਹੁੰਚ ਗਏ। ਹੁਣ ਚਾਰੇ ਪਾਸੇ ਘੇਰਾ ਹੋਰ ਪੀਡਾ ਹੋ ਗਿਆ। ਹੁਣ ਸਿੱਖਾਂ ਨੂੰ ਜਿਹੜਾ ਸੀ ਬਾਹਰ ਆਉਣਾ ਜਾਣਾ ਬਿਲਕੁਲ ਬੰਦ ਹੋ ਗਿਆ। ਔਰ ਕਿਉਂਕਿ ਗੜ੍ਹੀ ਬਹੁਤ ਛੋਟੀ ਸੀ ਤੇ ਅੰਦਰ ਸਿੱਖਾਂ ਦੀ ਗਿਣਤੀ ਬਹੁਤ ਭਾਰੀ ਸੀ। ਇੱਕ ਬਹੁਤ ਵੱਡੀ ਸਮੱਸਿਆ ਇਹ ਵੀ ਸੀ ਵੀ ਜਿਹੜੀ ਗੜ੍ਹੀ ਸੀ ਗੁਰਦਾਸ ਨੰਗਲ ਦੀ ਗੜ੍ਹੀ, ਉਹ ਬਹੁਤ ਛੋਟੀ ਸੀ ਤੇ ਜਿਹੜੇ ਅੰਦਰ ਸਿੱਖ ਬੈਠੇ ਸਨ ਉਹ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਇਸ ਕਰਕੇ ਹੌਲੀ ਹੌਲੀ ਜਿਵੇਂ ਜਿਵੇਂ ਗਰਮੀ ਵੱਧਦੀ ਗਈ, ਹੌਲੀ ਹੌਲੀ ਭੁੱਖ ਵੱਧਦੀ ਗਈ, ਉਵੇਂ ਉਵੇਂ ਸਿੱਖਾਂ ਨੂੰ ਪਰੇਸ਼ਾਨੀਆਂ ਹੋਣ ਲੱਗੀਆਂ। ਜਿਹੜੇ ਦਰਖਤ ਸਨ ਉਹ ਕੱਟ ਦਿੱਤੇ ਗਏ ਹੌਲੀ ਹੌਲੀ, ਕਿਉਂਕਿ ਖਾਣਾ ਤਾਂ ਬੰਦਿਆਂ ਨੂੰ ਨਹੀਂ ਸੀ ਮਿਲ ਰਿਹਾ, ਤੇ ਸਿੰਘਾਂ ਦੇ ਨਾਲ ਨਾਲ ਜਿਹੜੇ ਘੋੜੇ ਸਨ ਉਹ ਵੀ ਗੜ੍ਹੀ ਦੇ ਅੰਦਰ ਸੀ, ਕੱਚੀ ਗੜ੍ਹੀ ਦੇ ਅੰਦਰ। ਹੁਣ ਘੋੜੇ ਸਨ ਜਿਹੜੇ ਉਹ ਕਮਜ਼ੋਰ ਹੋਣੇ ਸ਼ੁਰੂ ਹੋ ਗਏ, ਇਸ ਕਰਕੇ ਉਹ ਮਰਨੇ ਵੀ ਸ਼ੁਰੂ ਹੋ ਗਏ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਸਿੱਖ ਸਨ ਜਿਹੜੇ ਉਹ ਆਪਣੇ ਨਾਲ ਕੁਝ ਹੋਰ ਵੀ ਡੰਗਰ ਲੈ ਕੇ ਚੱਲਦੇ ਸੀ, ਜਿਵੇਂ ਮੱਝਾਂ ਗਾਵਾਂ ਹੁੰਦੀਆਂ ਸਨ, ਉਹ ਵੀ ਕਿਲ੍ਹੇ ਦੇ ਅੰਦਰ ਸਨ, ਗੜ੍ਹੀ ਦੇ ਅੰਦਰ ਸੀ। ਹੌਲੀ ਹੌਲੀ ਉਹ ਵੀ ਮਰਨੇ ਸ਼ੁਰੂ ਹੋ ਗਏ। ਜਿਹੜੇ ਇਦਾਂ ਭੁੱਖੇ ਪਸ਼ੂ ਮਰ ਗਏ, ਫਿਰ ਅਖੀਰਲੇ ਜਿਹੜੇ ਦਿਨ ਸਨ ਗ੍ਰਿਫਤਾਰੀ ਤੋਂ ਪਹਿਲਾਂ, ਸਿੱਖਾਂ ਨੇ ਫਿਰ ਇਹਨਾਂ ਮਰੇ ਹੋਏ ਪਸ਼ੂਆਂ ਨੂੰ ਵੀ ਵੱਢ ਵੱਢ ਕੇ ਖਾਣਾ ਸ਼ੁਰੂ ਕੀਤਾ। ਤੇ ਗੁਰਮੁਖੋ, ਜਦੋਂ ਉਹ ਵੱਢ ਵੱਢ ਕੇ ਖਾਧਾ ਗਿਆ ਨਾ ਮਾਸ ਨੂੰ, ਚੇਤਾ ਰੱਖੋ ਜੇ ਉੱਥੇ ਉਹਨਾਂ ਕੋਲੇ ਮਾਸ ਪਕਾਉਣ ਵਾਸਤੇ ਕੁਝ ਨਹੀਂ ਸੀ, ਇਸ ਕਰਕੇ ਮਜਬੂਰੀ ਵਸ ਜ਼ਿੰਦਗੀ ਬਚਾਉਣ ਦੇ ਲਈ ਉਹਨਾਂ ਨੂੰ ਕੱਚਾ ਮਾਸ ਖਾਣਾ ਪਿਆ। ਕੱਚਾ ਮਾਸ ਖਾ ਕੇ ਵੀ ਆਪਣੇ ਦਿਨ ਲੰਘਾਉਣੇ ਪਏ। ਚਲਦਿਆਂ ਚਲਦਿਆਂ, ਕਿਉਂਕਿ ਪਹਿਲਾਂ ਦਰਖਤਾਂ ਦੀਆਂ ਛਿੱਲੜ ਖਾਧੇ, ਦਰਖਤਾਂ ਦੇ ਪੱਤੇ ਉਬਾਲ ਉਬਾਲ ਕੇ ਖਾਧੇ, ਫਿਰ ਮਰੇ ਹੋਏ ਪਸ਼ੂ ਜਿਹੜੇ ਮਰ ਗਏ ਸਨ, ਇੱਥੋਂ ਤੱਕ ਵੀ ਗੰਡਾ ਸਿੰਘ ਲਿਖਦੇ ਨੇ, ਕਹਿਣ ਲੱਗੇ ਮਜਬੂਰੀ ਵਸ ਇਦਾਂ ਵੀ ਲਿਖਿਆ ਜਾਂਦਾ ਹੈ ਵੀ ਕਈ ਸਿੰਘਾਂ ਨੇ ਆਪਣੇ ਪੱਟਾਂ ਦਾ ਮਾਸ ਕੱਟ-ਕੱਟ ਕੇ ਵੀ ਕੱਚਾ ਖਾਧਾ। ਸਿੱਖਾਂ ਨੂੰ ਬਿਮਾਰੀਆਂ ਪੈਣੀਆਂ ਸ਼ੁਰੂ ਹੋ ਗਈਆਂ। ਬਹੁਤ ਸਾਰੇ ਸਿੱਖ ਸਨ, ਕਿਉਂਕਿ ਜਿਹੜਾ ਇਹ ਖਾਣਾ ਸੀ ਇਹ ਬੰਦੇ ਵਾਸਤੇ ਤੇ ਹੈ ਨਹੀਂ ਸੀ, ਕੱਚਾ ਮਾਸ ਖਾਣਾ ਜਾਂ ਛਿੱਲੜ ਉਬਾਲ ਉਬਾਲ ਕੇ ਖਾਣੇ, ਘਾਹ ਉਬਾਲ ਉਬਾਲ ਕੇ ਖਾਣੇ। ਸਿੱਖਾਂ ਨੂੰ ਬਿਮਾਰੀਆਂ ਅੰਦਰ ਪੈਣੀਆਂ ਸ਼ੁਰੂ ਹੋ ਗਈਆਂ। ਮਰੇ ਹੋਏ ਜਿਹੜੇ ਪਸ਼ੂ ਸਨ ਉਹਨਾਂ ਦੇ ਸਰੀਰ ਗਲਣੇ ਸ਼ੁਰੂ ਹੋ ਗਏ, ਸੜਨੇ ਸ਼ੁਰੂ ਹੋ ਗਏ। ਜਿਵੇਂ ਜਿਵੇਂ ਅੰਦਰ ਪਸ਼ੂ ਘੋੜੇ ਮਰਦੇ ਨੇ, ਉਹਨਾਂ ਦੇ ਸਰੀਰ ਦੁਰਗੰਧ ਆਉਣੀ ਸ਼ੁਰੂ ਹੋ ਗਈ। ਅੰਦਰ ਬਿਮਾਰੀਆਂ ਪੈਣ ਦਾ ਡਰ ਪੈਦਾ ਹੋਣ ਲੱਗਾ। ਸਿੱਖਾਂ ਨੂੰ ਦਸਤ ਲੱਗ ਗਏ। ਇੱਥੋਂ ਤੱਕ ਲਿਖਿਆ ਮਿਲਦਾ ਕਿ ਲੱਗੇ 250 ਤੋਂ 300 ਸਿੱਖ ਸਨ ਜਿਹੜੇ ਗੜ੍ਹੀ ਦੇ ਅੰਦਰ, ਉਹ ਇਦਾਂ ਪੇਟ ਖਰਾਬ ਤੇ ਪੇਟ ਦੀਆਂ ਬਿਮਾਰੀਆਂ ਕਰਕੇ ਅੰਦਰ ਮਰ ਗਏ।
ਹੁਣ ਇਕੱਲੇ ਮਰੇ ਨਹੀਂ, ਉਹਨਾਂ ਸਿੱਖਾਂ ਦੇ ਜਿਹੜੇ ਸਰੀਰ ਸਨ ਉਹ ਵੀ ਕਿਲੇ ਦੇ ਅੰਦਰ ਨੇ। ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ ਬਾਅਦ ਉਹ ਵੀ ਸੜਨੇ ਸ਼ੁਰੂ ਹੋ ਗਏ। ਜਿਹੜੇ ਜਿਉਂਦੇ ਸੀ ਉਹਨਾਂ ਨੂੰ ਬਿਮਾਰੀਆਂ ਨੇ ਘੇਰ ਲਿਆ, ਭੁੱਖੇ ਸੀ, ਇਸ ਕਰਕੇ ਹੌਲੀ ਹੌਲੀ ਸਿੱਖ ਇੰਨੇ ਕਮਜ਼ੋਰ ਹੁੰਦੇ ਗਏ ਕਿ ਕੰਧਾਂ ਦਾ ਸਹਾਰਾ ਲੈ ਕੇ ਖੜਨੇ ਤੇ ਤੁਰਨੇ ਸ਼ੁਰੂ ਹੋ ਗਏ। ਗੁਰਮੁਖੋ, ਦਸੰਬਰ ਦਾ ਮਹੀਨਾ ਚੜ੍ਹਦਾ ਹੈ। ਅਬਦੁਲ ਸਮੁੰਦ ਖਾਨ ਨੂੰ ਇਸ ਗੱਲ ਦਾ ਪੂਰਨ ਭਰੋਸਾ ਸੀ ਵੀ ਹੁਣ ਗੱਲ ਬਿਲਕੁਲ ਨਜ਼ਦੀਕ ਹੈ। ਹੁਣ ਅੰਦਰੋਂ ਦੁਰਗੰਧ ਆਉਣੀ ਸ਼ੁਰੂ ਹੋ ਗਈ, ਬਿਮਾਰੀਆਂ ਸ਼ੁਰੂ ਹੋ ਗਈਆਂ। ਸਿੱਖ ਸਨ ਜਿਹੜੇ, ਉਹ ਹਥਿਆਰ ਚੁੱਕਣ ਦੀ ਗੱਲ ਤੇ ਬਹੁਤ ਦੂਰ ਰਹਿ ਗਏ ਸੀ, ਕਿਉਂਕਿ 7 ਮਹੀਨਿਆਂ ਤੋਂ ਖਾਣਾ ਨਹੀਂ ਚੱਜ ਨਾਲ ਮਿਲਿਆ ਸੀ ਉਹਨਾਂ ਨੂੰ। ਉਹਨਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ ਗੁਰਮੁਖੋ। ਬਿਮਾਰੀਆਂ ਪੈ ਗਈਆਂ ਉਹਨਾਂ ਨੂੰ ਬਹੁਤ ਸਾਰੀਆਂ। ਅਖੀਰ ਨੂੰ ਜਿਹੜਾ ਸੀ ਉਹ ਬਾਹਰ ਤੋਂ ਅਬਦੁਲ ਸਮੁੰਦ ਖਾਨ ਨੇ ਆਪਣੇ ਕੁਝ ਸਨ ਜਿਹੜੇ ਉਹ ਏਲਚੀ ਭੇਜੇ ਕਿ ਸਿੱਖਾਂ ਨੂੰ ਇਹ ਕਹਿ ਦਿਓ ਵੀ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿੱਤਾ ਜਾਏ। ਪਰ ਇੰਨੀ ਮੁਸੀਬਤ ਦੇ ਵਿੱਚ ਵੀ ਸਿੱਖਾਂ ਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਅਖੀਰ ਨੂੰ BabaBandaSinghBahadur, ਉਹਦੇ ਸਾਥੀ ਸਨ ਜਿਹੜੇ, ਉਹ ਇੰਨੇ ਕਮਜ਼ੋਰ ਹੋ ਚੁੱਕੇ ਸੀ, ਉਹਨਾਂ ਦੇ ਸਰੀਰ ਸਨ ਇਹ ਕਹਿ ਲਓ ਬਿਲਕੁਲ ਹੱਡੀਆਂ ਦੀ ਮੁੱਠ ਬਣ ਗਏ ਸਾਰਿਆਂ ਦੇ। ਅਖੀਰ ਨੂੰ ਫਿਰ ਇਹ ਕਹਿ ਲਓ ਵੀ 7 ਦਸੰਬਰ 1715 ਨੂੰ ਬਾਬਾ ਬੰਦਾ ਸਿੰਘ ਬਹਾਦਰ ਨਾਲ ਸਲਾਹ ਕਰਕੇ ਸਿੱਖਾਂ ਨੇ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ। ਕੋਈ ਚਾਰਾ ਨਹੀਂ ਸੀ ਰਹਿ ਗਿਆ, ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਦੁਸ਼ਮਣ ਨੂੰ ਇਹ ਗੱਲ ਸਮਝ ਲੱਗ ਗਈ ਵੀ ਸਿੱਖ ਉੱਠਣ ਜੋਗੇ ਵੀ ਨਹੀਂ ਰਹਿ ਗਏ ਹੁਣ। ਦੁਸ਼ਮਣ ਦੀਆਂ ਫੌਜਾਂ ਫਿਰ ਗੜ੍ਹੀ ਦੇ ਅੰਦਰ ਪ੍ਰਵੇਸ਼ ਕਰਦੀਆਂ। ਅੰਦਰ ਪ੍ਰਵੇਸ਼ ਕਰਨ ਤੋਂ ਇਹ ਇਸ ਤੱਕ ਵੀ ਲਿਖਿਆ ਮਿਲਦਾ ਹੈ, ਕਹਿਣ ਲੱਗੇ ਕਿੰਨੇ ਘੰਟੇ ਤੱਕ ਗੜ੍ਹੀ ਦਾ ਦਰਵਾਜ਼ਾ ਨਾ ਖੁੱਲਣ ਤੋਂ ਬਾਅਦ ਵੀ ਕਿੰਨੇ ਘੰਟੇ ਤੱਕ ਦੁਸ਼ਮਣ ਦੇ ਸਿਪਾਹੀ ਅੰਦਰ ਨਹੀਂ ਸਨ ਵੜੇ। ਸਿੱਖਾਂ ਦਾ ਭੈ ਇੰਨਾ ਸੀ ਉਹਨਾਂ ਦੇ ਮਨ ਅੰਦਰ। ਅੱਛਾ, ਇਹ ਇੱਕ ਬੇਨਤੀ ਹੋਰ ਸਮਝੋ, ਗੱਲ ਵਿਸਰ ਗਈ ਮੈਨੂੰ ਵਿੱਚੋਂ। ਜਿਹੜਾ ਗੁਰਮੁਖੋ ਦੁਸ਼ਮਣ ਸੀ ਨਾ, ਉਹਨਾਂ ਦੇ ਮਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਕਤੀਸ਼ਾਲੀ ਕਰਾਮਾਤੀ ਹੋਣ ਦਾ ਖੌਫ ਵੀ ਸੀ। ਇਹ ਵੀ ਮੈਨੂੰ ਲਿਖਿਆ ਮਿਲਦਾ ਹੈ ਵੀ ਬੰਦਾ ਸਿੰਘ ਬਹਾਦਰ ਜਿਹੜਾ ਹੈ ਉਹ ਬੜਾ ਕਰਾਮਾਤੀ ਹੈ। ਨੰਦੇੜ ਦੀ ਧਰਤੀ ਉੱਤੇ ਦੂਰ ਬੈਠਾ ਉਹ ਤਖਤ ਪਲਟਾ ਦਿੰਦਾ ਸੀ, ਪੰਜੇ ਪੀਰ ਉਹਦੇ ਵੱਸ ਦੇ ਵਿੱਚ ਸਨ, ਇਸ ਕਰਕੇ ਸ਼ਕਤੀਆਂ ਤੇ ਕਰਾਮਾਤਾਂ ਦਾ ਮਾਲਕ ਹੈ। ਇਹਦਾ ਨਤੀਜਾ ਇਹ ਹੋਇਆ ਕਿ ਜਿਹੜਾ ਦੁਸ਼ਮਣ ਸੀ ਉਹਨੂੰ ਇਹ ਪਤਾ ਲੱਗਿਆ ਵੀ ਬੰਦਾ ਸਿੰਘ ਬਹਾਦਰ ਵਿੱਚ ਰੂਪ ਬਦਲਣ ਦੀ ਤਾਕਤ ਵੀ ਹੈ, ਉਹ ਕੋਈ ਨਾ ਕੋਈ ਪਸ਼ੂ ਪੰਛੀ ਦਾ ਰੂਪ ਬਣਾ ਕੇ ਵੀ ਇੱਥੋਂ ਲੰਘ ਸਕਦਾ ਹੈ।
ਫਿਰ ਅਬਦੁਲ ਸਮੁੰਦ ਖਾਨ ਨੇ ਇਹ ਕਿਹਾ ਵੀ ਜਿੰਨੇ ਆਸੇ-ਪਾਸੇ ਕੁੱਤੇ ਤੇ ਬਿੱਲੀਆਂ ਫਿਰਦੇ ਨੇ, ਸਾਰਿਆਂ ਨੂੰ ਮਾਰ ਦਿਓ। ਕਿਤੇ ਬੰਦਾ ਸਿੰਘ ਬਹਾਦਰ, ਕਿਉਂਕਿ ਕਰਾਮਾਤਾਂ ਉਹਦੇ ਕੋਲੇ ਬਹੁਤ ਨੇ, ਇਸ ਕਰਕੇ ਕਿਤੇ ਕੁੱਤੇ ਜਾਂ ਬਿੱਲੀ ਦਾ ਰੂਪ ਧਾਰਨ ਕਰਕੇ ਨਾ ਕਿਤੇ ਉਹ ਇੱਥੋਂ ਲੰਘ ਜਾਏ। ਜਿਹੜੇ ਉਸ ਜੰਗਲ ਵਿੱਚ ਜਿੰਨੇ ਕੁੱਤੇ ਸਨ ਔਰ ਜਿੰਨੀਆਂ ਬਿੱਲੀਆਂ ਸੀ ਗੁਰਮੁਖੋ, ਉਹ ਵੀ ਖਤਮ ਕੀਤੀਆਂ ਗਈਆਂ। ਤੋ ਖੈਰ ਅਖੀਰ ਦਰਵਾਜ਼ਾ ਖੋਲ੍ਹਿਆ ਗਿਆ, ਦੁਸ਼ਮਣ ਦੀਆਂ ਫੌਜਾਂ ਅੰਦਰ ਪਹੁੰਚੀਆਂ। 7 ਮਹੀਨਿਆਂ ਦੇ ਘੇਰੇ ਦੇ ਵਿੱਚ ਦੁਸ਼ਮਣ ਇੰਨਾ ਗੁੱਸੇ ਤੇ ਕ੍ਰੋਧ ਵਿੱਚ ਸੀ, ਜਾਂਦਿਆਂ ਸਾਰ ਇਦਾਂ ਕੰਧਾਂ ਦਾ ਸਹਾਰਾ ਲੈ ਕੇ ਬੈਠੇ ਹੋਏ ਸਿੱਖਾਂ ਦੇ ਉੱਪਰ ਦੁਸ਼ਮਣ ਨੇ ਬੈਠਿਆਂ ਦੇ ਉੱਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ। ਉਹਨਾਂ ਨੂੰ ਬੈਠਿਆਂ ਨੂੰ ਲਗਭਗ ਕਿਹਾ ਜਾਂਦਾ ਵੀ 300 ਜਿਹੜੇ ਸਿੱਖ ਸਨ, ਵੇਂਹਦਿਆਂ ਵੇਂਹਦਿਆਂ ਧਰਤੀ ਉੱਤੇ ਜਿਹਨਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ, ਹਥਿਆਰ ਚੁੱਕਣ ਦੀ ਗੱਲ ਤੇ ਬਹੁਤ ਦੂਰ ਸੀ, ਉਹਨਾਂ 300 ਸਿੱਖਾਂ ਨੂੰ ਕੁਝ ਘੰਟਿਆਂ ਦੇ ਵਿੱਚ ਧਰਤੀ ਤੇ ਬੈਠਿਆਂ ਹੋਇਆਂ ਨੂੰ ਖਤਮ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਦੇ ਨਾਲ ਇੱਕ ਕੰਧ ਦਾ ਸਹਾਰਾ ਲੈ ਕੇ ਬੈਠੇ ਰਹੇ। 200 ਦੇ ਕਰੀਬ ਜਿਹੜੇ ਸਿੱਖ ਸੀ, ਉਹਨਾਂ ਨੂੰ ਜਿਉਂਦੇ ਗ੍ਰਿਫਤਾਰ ਕੀਤਾ ਗਿਆ। 300 ਨੂੰ ਉੱਥੇ ਖਤਮ ਕਰ ਦਿੱਤਾ ਗਿਆ। 200 ਜਿਹੜੇ ਸਿੱਖ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਲਾਹੌਰ ਲਿਜਾਇਆ ਜਾਂਦਾ ਹੈ। ਲਾਹੌਰ ਤੋਂ ਜਿਹੜਾ ਸੀ ਉਹ ਸੰਦੇਸ਼ਾ ਭੇਜਿਆ ਜਾਂਦਾ ਹੈ ਦਿੱਲੀ ਦੇ ਬਾਦਸ਼ਾਹ ਨੂੰ ਵੀ ਕੀ ਕੀਤਾ ਜਾਏ। ਤੇ ਦਿੱਲੀ ਦਾ ਬਾਦਸ਼ਾਹ ਇਹ ਕਹਿੰਦਾ ਵੀ ਜਿੰਨੇ ਸਿੱਖ ਨੇ ਉਹਨਾਂ ਸਾਰਿਆਂ ਨੂੰ ਦਿੱਲੀ ਮੇਰੇ ਸਾਹਮਣੇ ਪੇਸ਼ ਕੀਤਾ ਜਾਏ। ਜਦੋਂ ਇਹ ਸੰਦੇਸ਼ਾ ਵਾਪਸ ਜਵਾਬ ਅਬਦੁਲ ਸਮੁੰਦ ਖਾਂ ਦੇ ਕੋਲੇ ਪਹੁੰਚਦਾ ਹੈ, ਤੇ ਉਹਨੂੰ ਲੱਗਿਆ ਵੀ 200 ਸਿੱਖਾਂ ਨੂੰ ਲੈ ਕੇ ਮੈਂ ਕੀ ਹਾਜ਼ਰ ਹੋਵਾਂਗਾ ਉੱਥੇ, ਇਹ ਤਾਂ ਗੱਲ ਹੀ ਬਹੁਤ ਬੇਇੱਜ਼ਤੀ ਵਾਲੀ ਹੈ ਵੀ 7 ਮਹੀਨਿਆਂ ਦਾ ਘੇਰਾ ਪਿਆ ਰਿਹਾ ਤੇ ਕੇਵਲ 200 ਸਿੱਖ ਹੱਥ ਲੱਗੇ ਤੇਰੇ। ਫਿਰ ਗੁਰਮੁਖੋ ਹੁਕਮ ਇਹ ਜਾਰੀ ਹੋਇਆ ਵੀ ਜਿੰਨੇ ਲਾਹੌਰ ਦੇ ਆਸੇ-ਪਾਸੇ ਘਰਾਂ ਦੇ ਵਿੱਚ ਸਿੱਖ ਬੈਠੇ ਐ, ਭਾਵੇਂ ਬੱਚੇ ਐ, ਨੌਜਵਾਨ ਐ, ਬਜ਼ੁਰਗ ਐ, ਸਾਰਿਆਂ ਨੂੰ ਫੜ ਲਓ। ਔਰ ਕੱਲਾ ਫੜੋ ਨਹੀਂ, ਜਿੱਥੇ ਸਿੱਖ ਮਿਲਦਾ ਕਤਲ ਕਰ ਦਿਓ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਹੌਰ ਦੇ ਆਲੇ ਦੁਆਲੇ ਸਿੱਖ ਫਿਰ ਕਤਲ ਕੀਤੇ ਜਾਣ ਲੱਗੇ। ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈ। ਕਤਲ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਗੱਡਿਆਂ ਵਿੱਚ ਉਹਨਾਂ ਦੇ ਸਰੀਰਾਂ ਨੂੰ, ਲਾਸ਼ਾਂ ਨੂੰ ਭਰ ਭਰ ਕੇ ਲਾਹੌਰ ਲਿਜਾਇਆ ਜਾਂਦਾ ਹੈ। ਉੱਥੇ ਉਹਨਾਂ ਦੇ ਸਿਰ ਕੱਟੇ ਜਾਂਦੇ ਹੈ।
700 ਗੱਡਾ ਸਿਰਾਂ ਦਾ ਭਰ ਕੇ ਲਾਹੌਰ ਤੋਂ ਦਿੱਲੀ ਵੱਲ ਨੂੰ ਚਾਲੇ ਪਾਉਂਦਾ ਹੈ। ਤੁਸੀਂ ਅੰਦਾਜ਼ਾ ਲਾਓ ਵੀ 700 ਗੱਡਾ, ਗੰਡਾ ਸਿੰਘ 700 ਗੱਡਾ ਲਿਖਦੇ ਆ, ਕਿੰਨੇ ਸਿੱਖ ਮਾਰੇ ਹੋਣਗੇ ਵੀ 700 ਗੱਡਾ ਸਿੱਖਾਂ ਦਾ ਭਰ ਗਿਆ, ਸਿਰਾਂ ਦਾ ਭਰ ਗਿਆ ਜੀ। ਵੀ ਇੰਨੇ ਸਿੱਖ ਨੇ ਅਸੀਂ ਮਾਰੇ ਨੇ, ਇੰਨੇ ਸਿੱਖਾਂ ਦਾ ਨਾਸ਼ ਕੀਤਾ ਅਸੀਂ। ਬਾਦਸ਼ਾਹ ਨੂੰ ਖੁਸ਼ ਕਰਨ ਵਾਸਤੇ ਘਰਾਂ ਵਿੱਚ ਬੈਠੇ ਹੋਏ ਸਿੱਖਾਂ ਨੂੰ ਫੜ ਲਿਆ ਗਿਆ, ਕਤਲ ਕਰ ਦਿੱਤਾ ਗਿਆ। ਔਰ ਜਿੱਥੇ 200 ਦੀ ਗ੍ਰਿਫਤਾਰੀ ਹੋਈ ਸੀ, 200 ਦੀ ਥਾਂ ਦੇ ਉੱਤੇ 5-600 ਸਿੱਖ ਹੋਰ ਫੜ ਕੇ, ਇਹ ਕਹਿ ਲਓ ਵੀ 740 ਸਿੱਖ ਸਨ ਜਿਹੜੇ ਉਹ ਜਿਉਂਦੇ ਫਿਰ ਜਲੂਸ ਦੀ ਸ਼ਕਲ ਦੇ ਵਿੱਚ 740 ਜਿਉਂਦੇ ਸਿੱਖ ਤੇ 707 ਨਹੀਂ, 700 ਗੱਡਾ ਭਰ ਕੇ ਸਿੱਖਾਂ ਦੇ ਸਿਰਾਂ ਦਾ, ਫਿਰ ਇਹ ਕਹਿ ਲਓ ਕਈ ਕਿਲੋਮੀਟਰ ਇਦਾਂ, ਕਈ ਕਿਲੋਮੀਟਰ ਲੰਮਾ ਜਲੂਸ ਸੀ ਜਿਹੜਾ ਉਹ ਲਾਹੌਰ ਤੋਂ ਫਿਰ ਦਿੱਲੀ ਨੂੰ ਚੱਲਦਾ ਹੈ। ਰਸਤੇ ਦੇ ਵਿੱਚ ਥਾਂ ਪਰ ਥਾਂ ਦੇ ਉੱਤੇ ਜਿਹੜੇ ਦੁਸ਼ਮਣ ਸਨ, ਉਹਨਾਂ ਨੇ ਕਿਹਾ ਸੀ ਵੀ ਨਗਾਰੇ ਵਜਾ ਵਜਾ ਕੇ ਆਸੇ-ਪਾਸੇ ਦੇ ਪਿੰਡਾਂ ਨੂੰ ਇਕੱਠਾ ਕਰੋ, ਜਿੱਥੋਂ ਦੀ ਵੀ ਇਹ ਜਲੂਸ ਲੰਘਦਾ ਹੈ, ਦੁਨੀਆ ਦੇ ਲੋਕ ਵੱਧ ਤੋਂ ਵੱਧ ਵੇਖ ਸਕਣ ਵੀ ਹਕੂਮਤ ਨਾਲ ਟਕਰਾਉਣ ਵਾਲਿਆਂ ਦਾ ਹਾਲ ਕੀ ਹੁੰਦਾ। ਇੱਕ ਖੌਫ ਪੈਦਾ ਕੀਤਾ ਗਿਆ ਲੋਕਾਂ ਦੇ ਮਨਾਂ ਵਿੱਚ। ਚੱਲਦਿਆਂ ਚੱਲਦਿਆਂ ਜਿਹੜਾ ਇਹ ਜਲੂਸ ਸੀ ਨਾ, ਕਦੇ ਤੁਸੀਂ ਪੜ੍ਹੋ ਧਿਆਨ ਦੇ ਨਾਲ, ਤੇ ਇਹ ਜਦੋਂ ਗੁਰਮੁਖੋ ਲਾਹੌਰ ਤੋਂ ਚੱਲਦਾ ਜਲੂਸ, ਇਸ ਜਲੂਸ ਦੀ ਜਿਹੜੀ ਸੀ ਉਹ ਆਉਣ ਜਾਣ ਦਾ ਇੱਕ ਸਰੂਪ ਵੀ ਵੱਖਰਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਸਿਰ ਦੇ ਉੱਤੇ ਇੱਕ ਮੁਸਲਮਾਨੀ ਕਾਗਜ਼ਾਂ ਦੀ ਜਿਹੜੀ ਸੀ ਉਹ ਟੋਪੀ ਜਿਹੜੀ ਸੀ ਉਹ ਇਦਾਂ ਪਾ ਕੇ ਤੇ ਉਹਦੇ ਉੱਪਰ ਵੱਡੀ ਪੱਗ ਬੰਨ੍ਹ ਕੇ, ਰੰਗ ਬਰੰਗੇ ਉਹਦੇ ਉੱਤੇ ਇਦਾਂ ਕੱਪੜੇ ਪਾ ਕੇ, ਇਦਾਂ ਇਹ ਕਹਿ ਲਓ ਵੀ ਇੱਕ ਜੋਕਰ ਦੀ ਤਰ੍ਹਾਂ ਬੰਦਾ ਸਿੰਘ ਬਹਾਦਰ ਨੂੰ ਬਣਾਇਆ ਗਿਆ। ਰੰਗ ਬਰੰਗੀ ਕਈ ਰੰਗਾਂ ਦੀ ਪੱਗ ਉਹਦੇ ਸਿਰ ਤੇ ਬੰਨ੍ਹ ਕੇ, ਉਹਦੇ ਉੱਪਰ ਇਦਾਂ ਪੰਛੀਆਂ ਦੇ ਇਦਾਂ ਪੰਖ ਲਾ ਲਾ ਕੇ ਇੱਕ ਉਹਨੂੰ ਜਲੂਸ ਦੀ ਇਦਾਂ ਮਜ਼ਾਕ ਦੀ ਤਰ੍ਹਾਂ ਬਣਾਇਆ ਗਿਆ। ਹਾਥੀ ਦੇ ਉੱਤੇ ਪਿੰਜਰਾ ਬੰਨ੍ਹਿਆ ਗਿਆ ਔਰ ਉਸ ਪਿੰਜਰੇ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਖੜ੍ਹਾ ਕੀਤਾ ਜਾਂਦਾ ਹੈ। ਦੋ ਜਿਹੜੇ ਸਿਪਾਹੀ ਨੇ, ਉਹ ਇੱਕ ਅਗਲੇ ਪਾਸੇ, ਇੱਕ ਪਿਛਲੇ ਪਾਸੇ ਹਾਥੀ ਦੇ ਉੱਪਰ ਹੀ 24 ਘੰਟੇ ਖੜ੍ਹੇ ਰਹਿੰਦੇ ਸਨ। ਮਨ ਵਿੱਚ ਕੀ ਸੀ ਵੀ ਬੰਦਾ ਸਿੰਘ ਬਹਾਦਰ ਕਦੇ ਕਰਾਮਾਤ ਕਰਕੇ ਇੱਥੋਂ ਪਿੰਜਰੇ ਵਿੱਚੋਂ ਨਾ ਨਿਕਲ ਜਾਏ, ਨਿਕਲੇਗਾ, ਕੋਈ ਮੰਤਰ ਪੜ੍ਹੇਗਾ ਤੇ ਅਸੀਂ ਕਤਲ ਕਰ ਦਿਆਂਗੇ ਨਾਲ ਦੀ ਨਾਲ। ਪਿੰਜਰੇ ਦੇ ਆਲੇ ਦੁਆਲੇ ਦੋ ਜਿਹੜੇ ਬੰਦੇ ਸਨ ਪਹਿਰੇਦਾਰ, ਨੰਗੀਆਂ ਤਲਵਾਰਾਂ ਲੈ ਕੇ, ਉਹ ਨਾਲ ਨਾਲ ਖੜ੍ਹੇ ਰਹਿੰਦੇ ਸੀ।
ਇਦਾਂ। ਔਰ ਜਿਹੜੇ ਸਿੱਖ, ਦੂਸਰੇ ਸਿੱਖ ਸਨ, ਜਿਹੜੇ 740 ਸਿੱਖ ਸੀ, 700 ਜਿਹੜੇ 40 ਸਿੱਖ ਸੀ, ਉਹਨਾਂ ਦੇ ਸਿਰਾਂ ਦੇ ਉੱਪਰ ਇਹ ਕਹਿ ਲਓ ਵੀ ਰਿੱਛ ਦੇ ਵਾਲਾਂ ਦੀਆਂ ਬਣੀਆਂ ਹੋਈਆਂ ਟੋਪੀਆਂ ਪਹਿਨੀਆਂ ਹੋਈਆਂ ਇਦਾਂ, ਤਾਂ ਜੋ ਉਹ ਡਰਾਉਣੇ ਲੱਗਣ ਬਹੁਤ ਸਾਰੇ, ਇਦਾਂ ਵੀ ਡਰਾਵਣੇ ਲੱਗਣ। ਰਿੱਛ ਦੇ ਵਾਲਾਂ ਦੀਆਂ ਬਣੀਆਂ ਹੋਈਆਂ ਟੋਪੀਆਂ ਉਹਨਾਂ ਦੇ ਸਿਰਾਂ ਤੇ ਪਹਿਨਾਈਆਂ ਗਈਆਂ। ਉਹਨਾਂ ਦੇ ਸਰੀਰਾਂ ਦੇ ਉੱਪਰ ਕੱਲੇ ਕੇਵਲ ਕਛਹਿਰੇ ਸੀ ਗੁਰਮੁਖੋ। ਉਹਨਾਂ ਦੇ ਸਰੀਰਾਂ ਦੇ ਉੱਪਰ ਇਦਾਂ ਮਿੱਟੀ ਲਾ ਕੇ, ਵਿਭੂਤੀਆਂ ਲਾ ਕੇ ਕਾਲਖਾਂ ਮਲੀਆਂ ਗਈਆਂ ਵੀ ਇਹ ਡਰਾਵਣੇ ਲੱਗਣ ਬਹੁਤ, ਇਦਾਂ ਕਰਕੇ। ਔਰ ਬੰਦਾ ਸਿੰਘ ਬਹਾਦਰ ਦਾ ਜਲੂਸ ਸੀ ਜਿਹੜਾ, ਉਸ ਤੋਂ ਸਭ ਤੋਂ ਅੱਗੇ ਅੱਗੇ ਇਦਾਂ ਨਗਾਰੇ ਵੱਜਦੇ ਜਾਂਦੇ ਸਨ ਤੇ ਬਹੁਤ ਸਾਰੀਆਂ ਕੁੱਤੇ ਤੇ ਬਿੱਲੀਆਂ ਮਾਰ ਮਾਰ ਕੇ ਨੇਜਾਂ ਉੱਤੇ ਟੰਗੀਆਂ ਹੋਈਆਂ ਸਨ ਇਦਾਂ। ਜਦੋਂ ਲਾਹੌਰ ਤੋਂ ਇਹ ਜਲੂਸ ਦਿੱਲੀ ਨੂੰ ਲਿਜਾਇਆ ਜਾਂਦਾ ਹੈ, ਉਹਦਾ ਕਾਰਨ ਕੀ ਸੀ? ਇਹ ਦੱਸਣ ਦੇ ਲਈ ਵੀ ਇਸ ਪੰਜਾਬ ਦੀ ਧਰਤੀ ਉੱਤੇ ਸਿੱਖ ਤਾਂ ਛੱਡੋ, ਅਸੀਂ ਤੇ ਕੁੱਤਾ ਤੇ ਬਿੱਲੀ ਵੀ ਜਿਉਂਦਾ ਨਹੀਂ ਛੱਡਿਆ ਅਸੀਂ ਤਾਂ। ਇਹ ਦਰਸਾਉਣ ਦੇ ਲਈ ਵੀ ਸਿੱਖ ਦੀ ਗੱਲ ਤਾਂ ਦੂਰ ਹੈ, ਅਸੀਂ ਤਾਂ ਕੁੱਤਾ ਤੇ ਬਿੱਲੀ ਵੀ ਨਹੀਂ ਛੱਡਿਆ ਉਸ ਇਲਾਕੇ ਦਾ। ਕੁੱਤੇ ਤੇ ਬਿੱਲੀਆਂ ਨੂੰ ਮਾਰਕਾ ਮਾਰ ਕੇ ਵੀ ਇਦਾਂ ਗੁਰਮੁਖੋ ਟੰਗਿਆ ਗਿਆ ਨੇਜੇ ਦੇ ਉੱਪਰ। ਚੱਲਦਾ ਚੱਲਦਾ ਇਹ ਜਲੂਸ ਹੈ ਜਿਹੜਾ, ਇਹ ਸਰਹੰਦ ਪਹੁੰਚਦਾ ਹੈ। ਸਰਹੰਦ ਉਹ ਧਰਤੀ ਸੀ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰਮੁਖੋ ਕਦੇ ਰਾਜ ਕੀਤਾ ਸੀ। ਉਹਦੇ ਨਾਲ ਦੇ ਸਾਥੀ ਭਾਈ ਕਾਹਨ ਸਿੰਘ, ਭਾਈ ਵਿਨੋਦ ਸਿੰਘ, ਭਾਈ ਆਲੀ ਸਿੰਘ, ਭਾਈ ਮਾਲੀ ਸਿੰਘ, ਭਾਈ ਇਹ ਸਾਰੇ ਸਨ, ਰਣ ਸਿੰਘ, ਇਹ ਫਤਿਹ ਸਿੰਘ, ਇਹ ਗੁਰਮੁਖੋ ਸਾਰੇ ਨਾਲ ਸਨ ਔਰ ਅੱਜ ਵੀ ਉਸੇ ਤਰ੍ਹਾਂ ਨਾਲ ਨੇ। ਸਰਹੰਦ ਦੀਆਂ ਗਲੀਆਂ ਦੇ ਵਿੱਚ ਇਦਾਂ ਸਾਰਿਆਂ ਨੂੰ ਘੁਮਾਇਆ ਜਾਂਦਾ ਹੈ। ਹਜ਼ਾਰਾਂ ਦੀ ਗਿਣਤੀ ਲੋਕ ਇਕੱਠੇ ਹੋ ਕੇ ਇਹਨੂੰ ਵੇਖਣ ਆਉਂਦੇ ਸਨ ਔਰ ਕੇਵਲ ਵੇਖਦੇ ਨਹੀਂ ਸਨ, ਤੁਰਿਆਂ ਜਾਂਦਿਆਂ ਦੇ ਪੱਥਰ ਵੀ ਮਾਰਦੇ ਸੀ। ਇਦਾਂ ਕਹਿ ਲਓ ਵੀ ਇਕੱਲਾ ਪਕੜਿਆ ਨਹੀਂ ਗਿਆ ਸੀ, ਜ਼ਲੀਲ ਸਿੱਖਾਂ ਨੂੰ ਸਿੱਖ ਹੋਣ ਕਰਕੇ ਜ਼ਲੀਲ ਕੀਤਾ ਜਾਂਦਾ ਸੀ ਇਦਾਂ ਵੱਧ ਤੋਂ ਵੱਧ। ਔਰ ਚੱਲਦਾ ਚੱਲਦਾ ਜਿਹੜਾ ਇਹ ਜਲੂਸ ਹੈ, ਇਹ ਪਹਿਲਾਂ ਆਗਰੇ ਪਹੁੰਚਦਾ ਹੈ। ਆਗਰੇ ਤੋਂ ਬਾਅਦ 29 ਫਰਵਰੀ, ਹੁਣ ਤੁਸੀਂ ਦੇਖੋ ਦਸੰਬਰ ਵਿੱਚ ਪਕੜੇ ਗਏ ਬੰਦਾ ਸਿੰਘ ਬਹਾਦਰ 7 ਦਸੰਬਰ ਨੂੰ, ਤੇ 29 ਫਰਵਰੀ, ਲਗਭਗ 3 ਮਹੀਨੇ ਹੋਣ ਵਾਲੇ ਨੇ। 3 ਮਹੀਨਿਆਂ ਦੇ ਵਿੱਚ ਜਿਹੜਾ ਇਹ ਜਲੂਸ ਹੈ, ਇਹ ਆਗਰੇ ਤੋਂ ਹੁੰਦਾ ਹੋਇਆ ਦਿੱਲੀ ਪਹੁੰਚਦਾ ਹੈ।